ਕੀ ਕਹਿੰਦਾ ਏ? ਹੋ ਮੇਰੀ ਗੱਲ ਉੱਤੇ ਕੀਤਾ ਨਾ ਜੇ ਗੌਰ ਸੱਜਣੋ, ਓਏ ਰਾਜ ਕਰੂ ਸਾਡੇ ਉੱਤੇ ਓ ਲਾਹੌਰ ਸੱਜਣੋ। ਓਏ ਮੇਰੀ ਗੱਲ ਉੱਤੇ ਕੀਤਾ ਨਾ ਜੇ ਗੌਰ ਸੱਜਣੋ, ਰਾਜ ਕਰੂ ਸਾਡੇ ਉੱਤੇ ਹੀ ਲਾਹੌਰ ਸੱਜਣੋ। ਓਏ ਨਸ਼ਾ ਸੁੱਟ ਗੱਭਰੂ ਮੁਕਾਈ ਜਾਂਦੇ ਆ, ਓਏ ਚਿੱਟਾ ਸੁੱਟ ਗੱਭਰੂ ਮੁਕਾਈ ਜਾਂਦੇ ਆ, ਕੌਣ ਦਊ ਫਿਰ ਉਹਨਾਂ ਦੇ ਜਵਾਬ ਨੂੰ? ਉਹ ਸੋਚ ਇਹ ਮਿੱਤਰੋ ਗਵਾਂਢੀ ਦੇਸ਼ ਦੀ, ਵੇ ਚਾਹੁੰਦਾ ਚਿੱਟੇ ਨਾਲ ਮਾਰਨਾ ਪੰਜਾਬ ਨੂੰ। ਸੋਚ ਇਹ ਮਿੱਤਰੋ ਗਵਾਂਢੀ ਦੇਸ਼ ਦੀ, ਵੇ ਚਾਹੁੰਦਾ ਨਸ਼ੇ ਨਾਲ ਮਾਰਨਾ ਪੰਜਾਬ ਨੂੰ। ਉਹ ਜਦੋਂ ਸਾਡੇ ਗੱਭਰੂ ਨਸ਼ੇ 'ਚ ਰਹਿਣਗੇ, ਉਹ ਵਾਂਗ ਨਨਕਾਣੇ ਕਸ਼ਮੀਰ ਲੈਣਗੇ। ਉਹ ਜਦੋਂ ਸਾਡੇ ਗੱਭਰੂ ਨਸ਼ੇ 'ਚ ਰਹਿਣਗੇ, ਉਹ ਵਾਂਗ ਨਨਕਾਣੇ ਕਸ਼ਮੀਰ ਲੈਣਗੇ। ਉਹ ਜਾਗਣਾ ਪੈਣਾ ਏ ਹੁਣ ਸਾਨੂੰ ਸੱਜਣੋ, ਉਹ ਜਾਗਣਾ ਪੈਣਾ ਏ ਹੁਣ ਸਾਨੂੰ ਸੱਜਣੋ, ਓਏ ਪੂਰਾ ਹੋਣ ਨਹੀਂ ਉਹ ਦੇਣਾ ਉਹਦੇ ਖਾਬ ਨੂੰ। ਸੋਚ ਇਹ ਮਿੱਤਰੋ ਗਵਾਂਢੀ ਦੇਸ਼ ਦੀ, ਵੇ ਚਾਹੁੰਦਾ ਨਸ਼ੇ ਨਾਲ ਮਾਰਨਾ ਪੰਜਾਬ ਨੂੰ। ਉਹ ਸੋਚ ਇਹ ਮਿੱਤਰੋ ਗਵਾਂਢੀ ਦੇਸ਼ ਦੀ, ਵੇ ਚਾਹੁੰਦਾ ਨਸ਼ੇ ਨਾਲ ਮਾਰਨਾ ਪੰਜਾਬ ਨੂੰ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਵੀਡੀਓ ਚੰਗੀ ਲੱਗੇ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰਨੀ। ਸੋ ਮਿਲਦੇ ਹਾਂ ਜਲਦ ਹੀ।